ਬਿੱਲੇ ਬਿੱਲੇ ਨੈਣਾ ਵਾਲੀਏ। ਦੋਸਤੋ, ਇਸ ਕੁੜੀ ਬਾਰੇ ਤੁਹਾਨੂੰ ਪਤਾ ਹੀ ਹੋਣਾ, ਪਿਛਲੇ ਕੁਝ ਦਿਨ ਪਹਿਲਾਂ ਇਹ ਕੁੜੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਇਸ ਕੁੜੀ ਨੂੰ ਗਾਣਿਆਂ ਵਿੱਚ ਮਾਡਲਿੰਗ ਦੇ ਆਫਰ ਹੋਣੇ ਸ਼ੁਰੂ ਹੋ ਗਏ ਤੇ ਇਹ ਕੁੜੀ ਕਈ ਗਾਣਿਆਂ ਵਿੱਚ ਮਾਡਲਿੰਗ ਵੀ ਕਰ ਰਹੀ ਹੈ ਤੇ ਇਹ ਕੁੜੀ ਹੁਣ ਬਹੁਤ ਹੀ ਜ਼ਿਆਦਾ ਮਸ਼ਹੂਰ ਹੋ ਚੁੱਕੀ ਹੈ। ਇਸ ਕੁੜੀ ਬਾਰੇ ਇਹ ਸਭ ਕੁਝ ਤਾਂ ਸਾਰੇ ਜਾਣਦੇ ਹੀ ਨੇ, ਪਰ ਹੁਣ ਇਸ ਕੁੜੀ ਬਾਰੇ ਇੱਕ ਬਹੁਤ ਹੀ ਵੱਡਾ ਖੁਲਾਸਾ ਹੋਇਆ ਆ, ਜਿਸ ਵਿੱਚ ਇਸ ਕੁੜੀ ਨੇ ਪੈਂਤੀ ਲੱਖ ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਲੱਗੇ ਨੇ। ਦੋਸਤੋ, ਜ਼ੀਰੋ ਤਿੰਨ ਸੌ YouTube ਵਾਲੇ ਵੀਰ ਨੇ ਇੱਕ ਪੋਡਕਾਸਟ ਕੀਤਾ ਆ। ਇਹ ਪੋਡਕਾਸਟ ਇਸ ਬਿੱਲੀਆਂ ਅੱਖਾਂ ਵਾਲੀ ਕੁੜੀ ਦੇ ਪਹਿਲੇ ਬॉयਫ੍ਰੈਂਡ ਨਾਲ ਕੀਤਾ ਆ। ਇਸ ਕੁੜੀ ਦੇ ਬॉयਫ੍ਰੈਂਡ ਨੇ ਦੱਸਿਆ ਹੈ ਕਿ ਮੈਂ ਇਸ ਕੁੜੀ ਨਾਲ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ ਤੇ ਲੰਮਾ ਸਮਾਂ ਅਸੀਂ ਰਿਲੇਸ਼ਨ ਵਿੱਚ ਵੀ ਰਹੇ। ਇਸ ਕੁੜੀ ਉੱਤੇ ਮੈਂ ਪੈਂਤੀ ਲੱਖ ਰੁਪਏ ਦਾ ਖਰਚਾ ਕਰ ਦਿੱਤਾ, ਜਿਹਦੇ ਵਿੱਚ ਕੁਝ ਕੈਸ਼ ਵੀ ਸ਼ਾਮਲ ਸੀ। ਫਿਰ ਅਚਾਨਕ ਮੇਰਾ ਐਕਸੀਡੈਂਟ ਹੋ ਜਾਂਦਾ ਆ ਤੇ ਮੈਂ ਕੋਮਾ ਵਿੱਚ ਚਲਿਆ ਜਾਂਦਾ, ਪਰ ਇਸ ਕੁੜੀ ਨੇ ਮੇਰੀ ਇੱਕ ਵਾਰ ਵੀ ਸਾਰ ਨਹੀਂ ਲਈ, ਸਗੋਂ ਮੈਨੂੰ ਬਲੌਕ ਕਰ ਦਿੱਤਾ ਤੇ ਹੌਲੀ-ਹੌਲੀ ਮੇਰੇ ਤੋਂ ਦੂਰ ਹੁੰਦੀ ਚਲੀ ਗਈ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤਾਂ ਹੁਣ ਰੱਬ ਹੀ ਜਾਣਦਾ ਹੈ।